ਇਕ ਰਾਜਾ ਹੁੰਦਾ ਉਸ ਸਾਲ ਦੇ ਦਿਨ ਦੇਖਦਾ ਹੈ ਜਤਵਾਰੀ ਵਿੱਚ ਕੋਈ ਮਹਾਤਮਾ ਆਇਆ ਪੱਠੀ ਸੀ ਜਿੱਥੇ ਦਾਣੇ ਪੰਦੇ ਉੱਤੇ ਬੈਠੇ ਅਰਗ ਬੁਝ ਗਈ ਤੋ ਠੰਡ ਜਿਆਦਾ ਸੀ ਸਵਾ ਵਿੱਚ ਬੈਠ ਗਿਆ ਸਵੇਰੀ ਸਵਾ ਪੈਰੇ ਤਰਨ ਦੇ ਉਹਨਾਂ ਆ ਲਿਆ ਰਬ ਰਬ ਕੀਤਾ ਭਜਨ ਪਾਠ ਕੀਤਾ ਰਾਜਾ ਪੁੱਛਦਾ ਹੈ ਸੰਤ ਜੀ ਸਮਾ ਕਿਸ ਤਰ੍ਹਾਂ ਦਾ ਲੰਘਿਆ ਕਹਿੰਦੇ ਕੋਈ ਤੇਰੇ ਵਰਗਾ ਹੋ ਕੁਝ ਤੇਰੇ ਨਾਲ ਲੱਖਾਂ ਬੋਚੂਗਾ ਰਾਜਾ ਹਰਾਨ ਇੱਕ ਲੰਗੋਟੀ ਪਾਈ ਹੋਈ ਹੈ ਖਾਣ ਲਈ ਰੋਟੀ ਨਹੀਂ ਪਾਉਣ ਲਈ ਕੱਪੜਾ ਨਹੀਂ ਉਮੀਦੋਂ ਲੱਖਾਂ ਗੁਣਾ ਚੰਗਾ ਮੇਰੇ ਬਰਾਬਰ ਕਿਵੇਂ ਕਹਿੰਦੇ ਮੈਂ ਸਵਾਗ ਵਿੱਚ ਸੌਂ ਗਿਆ ਤੇ ਰਾਜ ਮਹਿਲਾਂ ਵਿੱਚ ਸੌਂ ਗਿਆ ਬਰਾਬਰ ਸੁੱਤੇ ਨੂੰ ਕੀ ਪਤਾ ਕਿੱਥੇ ਪਈ ਹਾਂ ਇਹ ਤਾਂ ਠੀਕ ਪਰ ਮੇਰੇ ਨਾਲ ਲੱਖਾਂ ਗੁਣਾ ਯਾਦਾਂ ਕਿਵੇਂ ਕਹਿੰਦੇ ਤੁਸੀਂ ਹੋਰ ਗੱਲਾਂ ਵਿੱਚ ਸਮਾਂ ਗੁਜ਼ਾਰਿਆ ਮੈਂ ਪ੍ਰਭੂ ਦੀ ਯਾਦ ਵਿੱਚ ਗੁਜ਼ਾਰਿਆ ਇੱਕ ਨਾਮ ਦਾ ਤਨ ਇਕੱਠਾ ਕੀਤਾ ਸਿਮਰਨ ਸੋ بڑے بڑے ਲੋਕ ਜਦੋਂ ਸੰਸਾਰ ਤੋਂ ਜਾਣਾ ਹੁੰਦਾ ਹੈ ਬਾਣੀ ਵਿੱਚ ਦੱਸਿਆ ਰੋਂਦੇ ਚੁੱਪ ਨਹੀਂ ਕਰਦੇ ਇੰ ਸਾਰੇ ਬੋਲਿਆ ਕਰਦੇ ਮੁੰਡੇ ਵੱਡੇ ਦੁਨੀਆਂ ਤੇ ਹੋਏ ਨਹੀਂ ਰੋਂਦੇ ਵਿਖੇ ਨਾਮ ਤੋਂ ਬਿਨਾਂ ਮੁੰਡੇ ਵੱਡੇ ਦੁਨੀਆਂ ਤੇ ਹੋਏ ਨਹੀਂ ਰੋਂਦੇ ਵਿਖੇ ਨਾਮ ਤੋਂ ਬਿਨਾਂ ਭਟੇ-ਭਟੇ ਦੁਨੀਆਂ ਤੇ ਹੋਏ ਰੋਂਦੇ ਵਿਖੇ ਨਾਮ ਤੋਂ तो बिना ਰੋਂਦੇ ਵੇਖੇ ਨਾਮ ਤੋਂ ਬਿਨਾ ਅਡੇ ਵਟੇ ਦੁਨੀਆ ਤੇ ਹੋਏ ਰੋਂਦੇ ਵੇਖੇ ਨਾਮ ਤੋਂ ਬਿਨਾ ਵਟੇ ਦੁਨੀਆ ਤੇ ਹੋਏ ਰੋਂਦੇ ਵੇਖੇ ਨਾਮ ਤੋਂ ਬਿਨਾ ਸਤ ਕਰੇ ਸਿੱਖ ਉੱਤੇ ਜਾਂਦੇ ਜਾਂਦੇ ਆਂ ਕਹਿੰਦੇ ਮਰਦਾ ਨੇ ਸਾਰੀ ਦੁਨੀਆ ਹੀ ਦੁਖੀ ਮਰਦਾ ਨਾ ਕਿਸਾ ਮਹਾਰਾਜ ਜਿੰਨਾਂ ਕੋਲ ਤੰਨੇ ਪੈਸਾ ਨਹੀਂ ਗਰੀਬ ਉਹ ਤਾਂ ਦੁਖੀ ਜਿੰਨਾਂ ਕੋਲ ਬਹੁਤ ਪੈਸਾ ਗਰੀਬ ਕਹਿੰਦੇ ਉਹ ਵੀ ਦੁਖੀ ਜਿੰਨਾਂ ਕੋਲ ਹਾਥੀ ਘੋੜੇ ਕਈ ਕੀ ਮਕਾਨ ਨੌਕਰ ਚਾੱਕ ਕਰ ਗਰੀਬ ਉਹ ਵੀ ਦੁਖੀ ਮਹਾਰਾਜ ਰਾਜੇ ਰਾਣੀ ਤੇ ਉਹ ਵੀ ਦੁਖੀ ਚੱਕਰਵਰਤੀ ਹਿੰਦੂਸਤਾਨ ਦੇ ਰਾਜਾ ਗੁਰੂ ਜੀ ਕਹਿੰਦੇ ਉਹ ਵੀ ਦੁਖੀ ਕੋਈ ਸੁਖੀ ਹੈ ਹੀ ਨਹੀਂ ਉਹ ਹੀ ਸੁਖੀ ਹੈ ਜਿਹੜੇ ਬੰਦੇ ਕਰਦੇ ਬਾਕੀ ਸਭ ਅੱਗ ਲੱਗੀ ਹੋਈ ਹੈ ਵਿੱਚ ਵਿੱਚ ਬਸ ਇਸ ਤਰ੍ਹਾਂ ਹੀ ਜਿਵੇਂ ਫੋੜਾ ਹੈ ਉਹਨੂੰ ਛੇੜਿਆ ਰਿਛਾਤਰ ਬਸ ਧੱਕੇ ਹੀ ਰਹੇ ਜਿੱਥੇ ਦੁਨੀਆ ਹੀ ਦੁਖੀ ਹੈ